ਜਿਹਦਾ ਜੀਵਨ ਹੀ ਹਰੀ ਮੰਦਰ ਬਣ ਜਾਏ। ਹਰੀ ਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸਾ। ਸਾਹਿਬ ਕਹਿੰਦੇ ਨੇ, ਕਹਿਣ ਮਾਤਰ ਗੱਲਾਂ ਨਹੀਂ ਨੇ, ਪੁੰਨੀਏ ਤੇ ਪਾਪੀਏ। ਸਮਾਜ ਫੈਸਲਾ ਨਹੀਂ ਕਰ ਸਕਦਾ। ਸਮਾਜ ਦਾ ਫੈਸਲਾ ਪਰਮਾਤਮਾ ਨੂੰ ਕਬੂਲ ਨਹੀਂ ਹੈ। ਸਮਾਜ ਤੇ ਮੂੰਹ ਵੇਖ ਕੇ ਫੈਸਲੇ ਕਰਦਾ ਹੈ, ਅਗਲੇ ਦਾ ਮੂੰਹ ਵੇਖ ਕੇ ਫੈਸਲੇ ਕਰਦਾ ਹੈ। ਸਮਾਜ ਤੇ ਕਰਮ ਕਾਂਡ ਨਾਲ ਫੈਸਲੇ ਕਰਦਾ ਹੈ। ਸਮਾਜ ਤੇ ਕ੍ਰਿਤ ਨੂੰ ਵੇਖ ਕੇ ਫੈਸਲੇ ਕਰਦਾ ਹੈ। ਪਰਮਾਤਮਾ ਨੀਅਤ ਨੂੰ ਵੇਖ ਕੇ ਫੈਸਲੇ ਕਰਦਾ ਹੈ। ਸਮਾਜ ਤੇ ਦੇਖਦਾ ਇਸਨੇ ਕੀਤਾ ਕੀ ਹੈ, ਪਰਮਾਤਮਾ ਦੇਖਦਾ ਇਸਨੇ ਸੋਚਿਆ ਕੀ ਹੈ। ਇਸ ਵਾਸਤੇ ਕਹਿਣ ਮਾਤਰ ਗੱਲਾਂ ਨਹੀਂ ਨੇ, ਪੁੰਨੀ ਪਾਪੀ ਆਖਣ ਨਾ ਹੈ। ਇਹ ਸਮਾਜ ਦੇ ਕਹਿਣ ਦੀਆਂ ਗੱਲਾਂ ਨਹੀਂ ਨੇ, ਇਹ ਕਹਿਣ ਵਾਲੀਆਂ ਗੱਲਾਂ ਨਹੀਂ ਹੈ। ਕਰ ਕਰ ਕਰਨਾ ਲਿਖ ਲੈ ਜਾਓ। ਜੋ ਮਨੁੱਖ ਕਰਦਾ ਹੈ ਮਾਨਸਿਕ ਤਲ ਤੇ, ਉਹਦੇ ਅੰਦਰ ਸੰਸਕਾਰ ਬਣ ਜਾਂਦੇ ਨੇ, ਚਾਹੇ ਉਹ ਪਾਪ ਹੈ ਤੇ ਚਾਹੇ ਪੁੰਨ ਹੈ, ਉਸ ਦੇ ਮੁਤਾਬਕ ਫੈਸਲਾ ਹੁੰਦਾ ਹੈ। ਜਿਹਦੇ ਸੰਸਕਾਰ ਬਣ ਗਏ ਨੇ, ਉਹਦੇ ਮੁਤਾਬਕ ਫੈਸਲਾ ਹੁੰਦਾ ਨੇ। ਤੇ ਸੰਸਕਾਰ ਕਿਸ ਦੇ ਬਣਦੇ ਨੇ? ਜਿਹੜਾ ਕਰਮ ਮਨ ਕਰਕੇ ਕੀਤਾ ਜਾਏ, ਉਹਦੇ ਸੰਸਕਾਰ ਬਣਦੇ ਨੇ। ਇੱਕ ਮਨੁੱਖ ਨੇ ਬੁਰਾ ਕਰ ਛੱਡਿਆ, ਮਨ ਕਰਕੇ ਨਹੀਂ ਕੀਤਾ, ਉਹਦੇ ਅੰਦਰ ਪਸ਼ਚਾਤਾਪ ਤੇ ਬਣੇਗਾ, ਉਸ ਬੁਰਾਈ ਦੇ ਸੰਸਕਾਰ ਨਹੀਂ ਬਣਨਗੇ। ਇੱਕ ਮਨੁੱਖ ਨੇ ਭਲਾ ਕੀਤਾ, ਸਾਰਾ ਦਿਨ ਬਾਣੀ ਪੜ੍ਹੀ ਏ, ਪਰ ਮਨ ਕਰਕੇ ਨਹੀਂ ਪੜ੍ਹੀ, ਯਕੀਨ ਜਾਣੋ ਇਸ ਬਾਣੀ ਦੇ ਸੰਸਕਾਰ ਨਹੀਂ ਬਣਨਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਤੋ ਮਨ ਕਰਕੇ ਤੇ ਕਦੀ ਗਾਇਆ ਹੀ ਨਹੀਂ, ਸੰਸਕਾਰ ਬਣੇ ਹੀ ਨਹੀਂ। ਕਰ ਕਰ ਕਰਨਾ ਲਿਖ ਲੈ ਜਾ। ਜੋ ਮਨ ਨਾਲ ਕੀਤਾ ਜਾਂਦਾ, ਸੰਸਕਾਰ ਉਸ ਦੇ ਬਣਦੇ ਨੇ, ਚਾਹੇ ਉਹ ਕ੍ਰਿਤ ਬਣੇ ਤੇ ਚਾਹੇ ਵਿਚਾਰ ਬਣੇ, ਚਾਹੇ ਉਹ ਕਿਰਦਾਰ ਬਣੇ ਤੇ ਚਾਹੇ ਵਿਚਾਰ ਬਣੇ। ਮਾਨਸਿਕ ਤਲ ਤੇ ਜੋ ਚੱਲਦਾ ਹੈ, ਉਸੇ ਦੇ ਹੀ ਸੰਸਕਾਰ ਬਣਦੇ ਨੇ, ਉਹੀ ਲਿਖਿਆ ਜਾਂਦਾ ਹੈ, ਉਹੀ ਜੋ ਹੈ ਮਨ ਦੇ ਵਿੱਚ ਅੰਕੁਰਿਤ ਹੁੰਦਾ ਹੈ। ਸਾਹਿਬ ਕਹਿੰਦੇ ਨੇ, ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਉਸ ਦੇ ਮੁਤਾਬਕ ਜੋ ਹੈ ਫੈਸਲੇ ਹੁੰਦੇ ਨੇ।